ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ।
ਇਹਨੂੰ ਪਤਾ ਹੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਇੱਕ ਬਿਲਕੁਲ ਤਾਜ਼ੀ ਸੂਈ ਆ, ਅੱਜ ਹੀ ਸੂਈ ਆ, ਤੇ ਇੱਕ ਗੱਭਣ ਆ, ਤੇ ਇੱਕ ਜਿਹੜੀ ਗੱਭਣ ਆ। ਤੇ ਬਾਕੀ ਆ ਵੀ ਦੋਵੇਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਜੀ। ਚਲੋ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ, ਮਾਲਕ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਹਾਂਜੀ, ਤੇ ਐਡਰੈਸ ਵੀ ਦੱਸ ਦਿਓ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀ।
ਠੀਕ ਹੈ। ਤੇ ਅੱਜ ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਹੈ ਨਾ?
ਇਹ ਹਰਪ੍ਰੀਤ ਜੀ ਅੱਜ ਹੀ ਸੂਈ ਆ, ਇਹ ਘੰਟਾ ਹੀ ਹੋ ਗਿਆ ਜੇਰ ਜੂਰ ਪਾ ਕੇ ਫ੍ਰੀ ਹੋਈ ਹੈ।
ਹਾਂਜੀ। ਅੱਛਾ
ਤੇ ਚੋਣ ਚਾਂ ਚੰਗੀ ਨਿਕਲੀ, ਤਿੰਨ ਕੁ ਕਿਲੋ ਚੋਈ ਹੈ।
ਅੱਛਾ, ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਚਵਾਈ ਚੋਈ ਚੰਗੀ ਨਿਕਲੀ ਹੈ। ਘਰ ਵਾਲੇ ਤਾਂ ਕਹਿੰਦੇ ਫਿਰ ਪੰਦਰਾਂ ਸੋਲਾਂ ਕਿਲੋ ਪਹਿਲਾਂ ਨੇ ਪਾਇਆ ਵਾ, ਐਤਕੀ ਵੇਖੋ ਵੀਹ ਦੀ ਉਮੀਦ ਰੱਖਦੇ ਗਾੜੀ ਵਾਲੇ ਦੀ ਸੇਵਾ ਦੇ ਜੀ।
ਅੱਛਾ, ਬਾਕੀ ਅਗਲੇ ਦੀ ਸਾਂਭ ਤੇ ਆ।
ਹਾਂਜੀ ਹਾਂਜੀ, ਚਾਰੂ ਚੂਰੂ ਬੜੀ ਆ ਹਰਪ੍ਰੀਤ ਜੀ।
ਬਾਕੀ ਬੱਚਾ ਜਿਹੜਾ ਕਾਫੀ ਪਲਿਆ ਦਿੱਤਾ, ਮਗਰ ਕੀ ਆ ਗਿਆ ਜੀ?
ਇਹ ਬੱਚਾ ਆ ਗਿਆ ਹਰਪ੍ਰੀਤ ਜੀ।
ਮਗਰ ਵੱਛਾ ਆ।
ਹਾਂਜੀ, ਆਪ
ਹਾਂ, ਦੇਖ ਸਕਦੇ ਹੈਗੀ ਆਪ ਜਰਸੀ ਕ੍ਰੋਸ ਚ ਆ। ਅਜੇ ਇੱਕੋ ਹੀ ਚਵਾਈ ਹੋਈ ਆ ਇਹਦੀ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋ ਗਈ ਆ। ਕੁਛ ਜਿਹੜੀ ਚਵਾਈ ਇਹਦੀ ਹੋ ਗਈ ਆ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਉਹ ਤਰ੍ਹਾਂ ਠੰਡੀ ਧੀਰੀ ਜੇ ਵੀਰ ਜੀ?
ਬਹੁਤ ਚੰਗੀ ਆ ਜੀ, ਬਹੁਤ ਸਾਫ, ਬਹੁਤ ਠੰਡੀ ਧੀਰੀ।
ਠੀਕ ਹੈ, ਆਹ ਦੇਖ ਸਕਦੇ ਜੀ।
ਹਾਂ ਹਾਂਜੀ, ਉਹ ਜਿਵੇਂ ਜੀ
ਇੱਕ ਮਿੰਟ ਰੋਕ ਦਿਓ ਵੀਰ ਜੀ, ਇੱਥੇ ਇਹਦੇ ਥਣ ਦਿਖਾਈਏ। ਆਹ ਦੇਖ ਸਕਦੇ ਜੀ। ਚਲੋ ਕੋਈ ਨਹੀਂ, ਉੱਥੇ ਜਾ ਕੇ ਦਿਖਾ ਦਿੰਦੇ ਆ। ਥੋੜਾ ਡਰਦੀ ਡਰਦੀ ਜੀ ਆ,
ਬੱਚਾ ਅੰਦਰ ਕਰਕੇ ਹਰਪ੍ਰੀਤ
ਬੱਚਾ ਵੀ ਅੰਦਰ ਆ ਨਾ, ਉਹਦੇ ਕਰਕੇ ਥੋੜਾ ਕਰਦੀ ਹੈ। ਬਾਕੀ ਤਾਜੀ ਸੂਈ ਆ, ਕੋਈ ਏਡੀ ਲੱਪੇ 'ਚ ਵੀ ਨਹੀਂ ਆ, ਨਿੱਗਰ ਆ ਗਾਂ ਜਿਹੜੀ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ।
ਆ ਵੀ ਥਣ ਬਹੁਤ ਵਧੀਆ ਲੱਗਾ ਥਣ ਚਵਾਈ ਇਹਦੇ ਬੋਲਾ ਪੀਲਾ ਖੱਟਾ, ਚੋਣ ਚਾਣਾ ਇੱਕ ਨੰਬਰ ਰੁਪਈ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਫਿਰ ਇਹਦਾ ਰੱਖੀਏ ਮੁੱਲ?
ਮੁੱਲ ਇਹਦਾ ਰੁਪਈ ਜੀ ਪਝੱਤਰ ਹਜ਼ਾਰ,
ਅੱਛਾ, ਤੇ ਜੈਸ ਨੂੰ
ਸੱਤਰ ਦੀ ਹੈ ਜੀ, ਦੋ ਹੀ ਛੱਡਦਾ।
ਹੋਰ ਕਰ ਦਈਏ ਮਨ। ਅੱਛਾ, ਅਠਾਹਠ ਹਜ਼ਾਰ ਦੀ ਦੇ ਦਿਓ।
ਹਾਂਜੀ, ਅਠਾਹਠ ਹਜ਼ਾਰ ਦੀ ਛੱਡ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਬੱਚੀ ਆਈ ਚੰਗੀ ਰੁਪਈ ਜੀ, ਬੱਚੀ ਤਾਂ ਪਝੱਤਰ ਹਜ਼ਾਰ ਦੀ ਆ ਤੇ ਦੁੱਧ ਚੰਗੀ ਸਾਡੀ ਕੋਈ ਲਿੱਸੀ ਨਹੀਂ ਗੀ।
ਬਾਕੀ ਚਲੋ ਸੋਹਣੀ ਵੈੜ ਆ। ਇੱਕ ਵਾਰੀ ਲਾ ਦੋ ਫੁਲਕਾਰੀ ਲਾ ਕੇ ਦਿਖਾ ਦਈਏ। ਹਾਂਜੀ, ਆਹ ਦੇਖ ਸਕਦੇ, ਭਾਵੇਂ ਹੁਣੇ ਸੂਈ ਵੀ ਆ ਤੇ ਕੋਈ ਲਿੱਸੀ ਨਹੀਂ ਆ, ਨਿੱਗਰ ਆ, ਰਾਜੀ ਆ ਪੂਰੀ।
ਹਾਂਜੀ ਹਾਂਜੀ, ਚਾਰੂ ਬੜੀ ਰੁਪਈ ਜੀ,
ਠੀਕ ਹੈ
ਜਿੰਨੀ ਗਾਂ ਰੁਪਈ ਜੀ ਓਨੀ ਪਛਾਣ।
ਠੀਕ ਆ।
ਹਾਂਜੀ, ਸੋਹਣਾ ਹੀ ਹੈ ਜੀ।
ਤੇ ਹੁਣ ਆ ਗਈ ਆਪਣੇ ਕੋਲ ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਇਹ ਜਰਸੀ ਹੈ ਰੁਪਈ ਜੀ।
ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ।
ਇਹ ਵੀ ਗੱਭਣ ਤਿਆਰ ਹੀ ਆ, ਟਾਈਮ ਥੋੜਾ ਟਾਈਮ ਖੜੂਗੀ ਇਹ ਵੀ।
ਤਿਆਰ ਹੀ ਹਰਪ੍ਰੀਤ ਜੀ, ਦਿਨਾਂ ਦੇ ਹੀ ਆ, ਕੋਈ ਪਤਾ ਨਹੀਂ ਹਰਪ੍ਰੀਤ ਜੀ।
ਕਈ ਵਾਰੀ ਵੇਖੋ ਵੇਖ ਸੂ ਵੀ ਪੈਂਦੀਆਂ ਹੁੰਦੀਆਂ, ਤੇ ਬਾਕੀ ਨਿੱਗਰ ਹੈ ਵੀ ਇਸ ਤਰ੍ਹਾਂ।
ਹਾਂਜੀ ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਨਿੱਗਰ ਹਰਪ੍ਰੀਤ ਜੀ। ਹਰਪ੍ਰੀਤ ਜੀ, ਇਹ ਤੇ ਦੁੱਧ ਦਿੰਦੀ ਹੈ ਸੋਲਾਂ ਸਤਾਰਾਂ ਕਿਲੋ।
ਅੱਛਾ ਜੀ,
ਅਜੇ ਬੰਦ ਭਾਂਡਾ, ਜੋ ਆਪਾਂ ਨੂੰ ਮਗਰੋਂ ਡਿਟੇਲ ਮਿਲੀ ਆਪਾਂ ਉਹ ਹੀ ਦੱਸਣੀ।
ਠੀਕ ਹੈ ਜੀ।
ਫੋਟੋ ਖਿੱਚ ਲੈ ਦੀ ਲਾਉਣੀ।
ਚਲੋ ਲੈ ਜਾਓ ਫਿਰ ਵੀਰ ਜੀ।
ਜੰਮੀ ਪਲੀ ਹਰਪ੍ਰੀਤ ਜੀ,
ਬਾਕੀ ਇਹ ਵੀ ਰਾਜੀ ਆ ਜਿਹੜੀ ਪੂਰੀ। ਬਾਕੀ ਥੱਲਿਆਂ ਦੋਵੇਂ ਚੰਗੀਆਂ ਬਣੀਆਂ ਵਾ।
ਇਹ ਚੰਗੇ ਹਰਪ੍ਰੀਤ ਜੀ।
ਤੇ ਇਹਦਾ ਵੀਰ ਜੀ ਕਿੰਨਾ ਕੁ ਫਿਰ ਰੱਖਣਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਪੰਜਾਹ ਹੀ ਕਰਦੇ।
ਅੱਛਾ, ਪੰਜਾਹ ਹਜ਼ਾਰ।
ਹਾਂਜੀ, ਹੈ ਵੀ ਨਿੱਗਰਿਆ।
ਤੇ ਬਾਕੀ ਮਾਨਤਾਨ ਨਿੱਗਰ ਹੈ ਵੀ। ਚਲੋ ਜੀ ਤਿਆਰ ਹੋ ਜਾਣੀ।
ਇਹ ਆਪਾਂ ਹਰਪ੍ਰੀਤ ਜੀ ਜੈਸ ਨੋ ਵਾਲਾ ਕੰਮ ਕਰਦੀ ਹੈ, ਇਹ ਚ ਛੋੜ ਹੀ ਕਰਨੀ।
ਹਾਂਜੀ ਹਾਂਜੀ ਹਾਂਜੀ,
ਇਹ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾ।
ਪੰਤਾਲੀ ਹਜ਼ਾਰ ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਉਨੇ ਇੱਕ ਮਾਨਤਾਨ ਹੋ ਜਾਂਦਾ ਵਾ।
ਉਹ ਤੇ ਛੋੜ ਛੱਪਾ ਹੀ ਆ ਮਾੜਾ ਮੋੜ, ਜਾਂ ਕੋਈ ਚਾਲੀ ਵਾਲਾ ਨਾ ਮੇਰਾ ਭਰਾ ਫੋਨ ਲਾਵੇ, ਬਾਹਰੋਂ ਮਾਲ ਨਹੀਂ ਹਰਪ੍ਰੀਤ ਜੀ ਮਿਲਦਾ, ਮੁੱਲ ਦਾ ਮਾਲ ਮਿਲਦਾ।
ਅੱਛਾ, ਠੀਕ ਹੈ ਜੀ।
ਹਾਂਜੀ, ਵੱਛੀ ਚੰਗੀ।
ਇਹ ਆ ਵੀ ਪਿੱਛੇ ਵੀ ਪੈਸੇ ਦੇ ਕੇ ਲਿਆਉਣੀਆਂ ਪੈਂਦੀਆਂ ਵਾ।
ਹਾਂਜੀ ਹਾਂਜੀ, ਵੱਛੀ ਨਿੱਗਰਿਆ, ਵੱਛੀ ਚੰਗੇ ਥਾਂ ਚੱਲ ਗਈ, ਸੋਲਾਂ ਸਤਾਰਾਂ ਕਿਲੋ ਦੁੱਧ ਰਮਾਨ ਨਾਲ ਪਾਈ ਜਾਣਾ ਵੈੜ ਨੇ
ਠੀਕ ਹੈ ਜੀ। ਤੇ ਬਾਕੀ ਦੁੱਧ ਵੀ ਮੱਝਾਂ ਵਰਗਾ।
ਮੱਝਾਂ ਵਾਲਾ। ਆਹ ਨਿੱਕੇ ਨਿੱਕੇ ਜਿਹੇ ਛਾਂ ਹਜ਼ਾਰ ਰੁਪਏ ਜੀ, ਕੋਈ ਗੱਲਬਾਤ ਨਹੀਂ, ਬਾਕੀ ਸਾਰਾ ਲੇਵਾ ਪੱਧਰਾ।
ਠੀਕ। ਉਹ ਤੇ ਪਿੱਛੇ ਮਾਸ ਜਿਹਾ ਵਾ, ਤੇ ਕਈ ਵਾਰੀ ਅਕਸਰ ਗਾਵਾਂ ਦੇ ਆ ਜਾਂਦੇ।
ਹਾਂਜੀ ਹਾਂਜੀ,
ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ।
ਆਪਣੀ ਤਸੱਲੀ ਕਰਕੇ ਵੀਰ ਜੀ ਦੋ ਟਾਈਮ ਜਿਹੜੀ ਗੱਭਣ ਆ ਪਾਸ ਕਰੋ। ਇਹ ਸੂਈ, ਇਹਦੇ ਥਣ ਚੱਲਦੇ ਬੂਹੋਂ ਬਾਹਰ ਹੋ ਗਈ, ਸਾਡੀ ਕੋਈ ਗਰੰਟੀ ਨਹੀਂ ਜੇ।
ਹਾਂਜੀ, ਠੀਕ ਆ।
ਜਾਂ ਦੁੱਧ ਹੋਵੇ ਤੇ ਤੁਹਾਨੂੰ ਦੁੱਧ ਦੀ ਗਰੰਟੀ ਦਈਏ, ਅਜੇ ਬੌਲੇ ਜਾਏ, ਅੱਜ ਸੂਈ ਆ ਸਰੂ।
ਇਹ ਜੇ ਦੋਵੇਂ ਪਾਸ ਹੀ ਹੋਣੀਆਂ, ਜਦ ਪਾਸ ਹੀ ਹੋਣੀਆਂ ਵਾ ਜੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਠੀਕ ਹੈ ਜੀ।